ਮਲੋਟ ਵਿੱਚ ਮਸੀਹੀ ਭਾਈਚਾਰੇ ਦੀਆਂ ਔਰਤਾਂ ਗਿੱਦੜਬਾਹਾ ਦੇ ਵਿੱਚ ਹੋਣ ਵਾਲੇ ਇੱਕ ਧਾਰਮਿਕ ਸਮਾਗਮ ਬਾਰੇ ਘਰ ਘਰ ਜਾ ਕੇ ਪੋਸਟਰ ਵੰਡ ਰਹੀਆਂ ਸਨ ਤਾਂ ਇੱਕ ਔਰਤ ਨੇ ਇਤਰਾਜ਼ ਕੀਤਾ, ਜਿਸ ਕਾਰਨ ਲੜਾਈ ਹਿੰਸਕ ਹੋ ਗਈ। ਇਸ ਘਟਨਾ ਦੇ ਵਿੱਚ ਇੱਕ ਘਰੇਲੂ ਔਰਤ ਮੀਨਾ ਰਾਣੀ, ਜੋ ਕਿ ਰਜਿੰਦਰ ਕੁਮਾਰ ਦੀ ਪਤਨੀ ਹੈ, ਉਹ ਜ਼ਖਮੀ ਹੋ ਗਈ। ਪੁਲਿਸ ਸ਼ਿਕਾਇਤ ਦੇ ਵਿੱਚ ਮੀਨਾ ਰਾਣੀ ਨੇ ਕਿਹਾ ਕਿ ਕੁਝ ਔਰਤਾਂ ਗਿੱਦੜਬਾਹਾ ਦੇ ਵਿੱਚ 23 ਅਕਤੂਬਰ ਨੂੰ ਯਿਸੂ ਮਸੀਹ ਦੇ ਪ੍ਰਚਾਰ ਦੇ ਲਈ ਹੋਣ ਵਾਲੇ ਇੱਕ ਪ੍ਰੋਗਰਾਮ ਬਾਰੇ ਪੋਸਟਰ ਵੰਡ ਰਹੀਆਂ ਸਨ। ਜਦੋਂ ਇਹ ਔਰਤ ਉਸ ਦੇ ਘਰ ਆਈਆਂ ਤਾਂ ਉਸਨੇ ਸਮਾਗਮ ਦੇ ਵਿੱਚ ਹਿੱਸਾ ਲੈਣ ਤੋਂ ਇਨਕਾਰ ਕਰ ਦਿੱਤਾ ਅਤੇ ਪੋਸਟਰ ਗਲੀ ਵਿੱਚ ਲਗਾ ਦਿੱਤਾ। ਇਹ ਦੇਖ ਕੇ ਗੁਆਂਢੀ ਭਾਰਤੀ ਦੇਵੀ, ਜੋ ਕਿ ਸੁਰੇਸ਼ ਕੁਮਾਰ ਦੀ ਪਤਨੀ ਹੈ ਔਰ ਮਸੀਹ ਧਰਮ ਅਪਣਾ ਚੁੱਕੀ ਹੈ, ਆਪਣੇ ਪਤੀ ਸੁਰੇਸ਼ ਕੁਮਾਰ ਸਮੇਤ ਗੁੱਸੇ ਦੇ ਵਿੱਚ ਆ ਗਈ। ਸ਼ਿਕਾਇਤ ਅਨੁਸਾਰ ਭਾਰਤੀ ਦੇਵੀ ਨੇ ਆਪਣੇ ਹੱਥ ਦੇ ਵਿੱਚ ਸਬਜ਼ੀ ਕੱਟਣ ਵਾਲਾ ਚਾਕੂ ਫੜਿਆ ਹੋਇਆ ਸੀ ਅਤੇ ਦੋਵੇਂ ਪਤੀ ਪਤਨੀ ਗਾਲਾਂ ਕੱਢਦੇ ਹੋਏ ਮੀਨਾ ਰਾਣੀ ਦੇ ਘਰ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਉਸ ਦੇ ਉੱਪਰ ਹਮਲਾ ਕਰ ਦਿੰਦੇ ਨੇ। ਪੀੜਤਾ ਦੇ ਵੱਲੋਂ ਇਹ ਬਿਆਨ, ਇਹ ਪੁਲਿਸ ਸ਼ਿਕਾਇਤ ਜਿਹੜੀ ਹੈ ਉਹ ਲਿਖਾਈ ਗਈ ਹੈ। ਮੀਨਾ ਰਾਣੀ ਨੇ ਕੀ ਕਿਹਾ ਔਰ ਇਸ ਤੋਂ ਇਲਾਵਾ ਹੋਰ ਉੱਥੇ ਲੋਕਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਸੁਣਾਉਂਦੇ ਹਾਂ।
ਮੀਨਾ ਨਾਮ ਹੈ ਮੇਰਾ ਔਰ ਮੈਂ ਮਲੋਟ ਤੋਂ ਹਾਂ।
ਜੀ, ਕੀ ਪੂਰਾ ਮਾਮਲਾ ਕੀ ਹੈ ਮੈਡਮ?
ਪੂਰਾ ਮਾਮਲਾ ਇੱਦਾਂ ਸੀ ਵੀ ਸਾਡੇ ਘਰੇ ਆਉਣਗੇ ਉਹ ਈਸਾ ਮਸੀਹ ਵਾਲੇ ਪ੍ਰਚਾਰ ਕਰਨ ਵਾਸਤੇ। ਅਸੀਂ ਕਿਹਾ ਵੀ ਸਾਨੂੰ ਨਹੀਂ ਲੈਣਾ ਪਰਚਾ ਪੁਰਚਾ। ਉਹ ਵੰਡਦੇ ਸੀ, ਪ੍ਰਚਾਰ ਕਰਦੇ ਸੀ। ਅਸੀਂ ਕਿਹਾ ਵੀ ਸਾਨੂੰ ਨਹੀਂ ਚਾਹੀਦਾ, ਵੀ ਤੁਸੀਂ ਲੈ ਜਾਓ ਆਪਣੇ ਘਰੇ, ਵੀ ਸਾਨੂੰ ਨਹੀਂ ਲੈਣਾ, ਵੀ ਨਾਮ ਨੂਮ ਕੁਛ ਵੀ ਨਹੀਂ ਲੈਣਾ। ਉਹ ਧੱਕੇ ਨਾਲ ਸਾਡੇ ਘਰੇ ਫੜਾ ਗਏ ਆ। ਧੱਕੇ ਨਾਲ ਫੜਾ ਗਏ। ਅਸੀਂ ਚੱਕ ਕੇ ਉਹਨਾਂ ਨੂੰ, ਉਹ ਸਾਡੀ ਸਰਕਾਰੀ ਕੁਰਸੀ ਹੈਗੀ ਹੈ, ਉੱਥੇ ਮੈਨੂੰ ਰੱਖ ਦਿੱਤਾ। ਰੱਖ ਕੇ ਉਹ ਚਲੇ ਗਈ ਹੈ। ਜਦੋਂ ਉਹ ਪਰਚੇ ਜੋ ਵੰਡਦੇ ਸੀ, ਉਹ ਚਲੇ ਗਏ। ਫਿਰ ਸਾਹਮਣੇ ਵਾਲੀ ਹੈਗੀ ਭਾਰਤੀ, ਉਹ ਕੱਢ ਕੇ ਆਈ ਸੀ ਬਾਹਰ। ਉਹਨਾਂ ਨੇ ਗਾਲੀ ਗਲੋਚ ਕੀਤੀ ਹੈ, ਵਾਧੂ ਕੁਛ ਕੀਤਾ ਹੈ, ਵੀ ਬਹੁਤ ਬੋਲਿਆ। ਫਿਰ ਅੰਦਰ ਜਾ ਕੇ ਉਹ ਚਾਕੂ ਲੈ ਕੇ ਆਈ, ਚਾਕੂ ਮੇਰੇ ਹੱਥ 'ਤੇ ਮਾਰਾ, ਮੇਰੇ ਪੀਠ 'ਤੇ ਵੀ ਮਾਰਿਆ, ਬਹੁਤ ਕੁਛ ਕੀਤਾ। ਫਿਰ ਉਹੀ ਫਿਰ ਸ਼ਾਮ ਉਹ ਗੱਲ ਹੋ ਗਈ। ਫਿਰ ਰਾਤ ਨੂੰ ਫਿਰ ਦੁਬਾਰਾ ਆਏ, ਸਾਨੂੰ ਫਿਰ ਕੁੱਟ ਕੇ ਗਏ, ਡੰਡਾ ਮਾਰਿਆ, ਡਾਂਗਾ ਮਾਰੀਆਂ ਮੇਰੇ ਸਿਰ 'ਤੇ। ਮੇਰੇ ਉਹ ਜੇਠ ਹੈ, ਉਹਨਾਂ ਦੇ ਸਿਰ 'ਤੇ ਵੀ ਮਾਰੀਆਂ, ਸੱਟਾਂ ਮਾਰੀਆਂ। ਮੇਰੇ ਜੇਠ ਹੈ, ਉਹਨਾਂ ਦੇ ਵੀ ਮਾਰੇ ਹੈ। ਮੇਰੇ ਹਸਬੈਂਡ ਹੈ, ਉਹਨਾਂ ਦੇ ਵੀ ਇੱਥੇ ਮਾਰਿਆ, ਕਮਰ 'ਤੇ ਵੀ ਮਾਰਿਆ ਵਾਧੂ, ਯਾਨੀ ਕਿ ਸਾਰਿਆਂ ਨੇ ਹੀ ਕੁੱਟੇ ਉਹ ਆ ਕੇ ਘਰੇ ਇਕੱਲੇ ਨੂੰ।
ਹੁਣ ਜਦੋਂ ਪੁਲਿਸ ਕੋਲੇ ਕਾਰਵਾਈ ਕਰਨ ਗਏ, ਬਿਆਨ ਲਿਖਾਏ ਆ ਤੁਸੀਂ ਕੱਲ, ਤਾਂ ਹੁਣ ਉਸ ਤੋਂ ਬਾਅਦ ਕਾਰਵਾਈ ਨਹੀਂ ਹੋਈ?
ਨਹੀਂ ਜੀ ਸਰ, ਕੁਛ ਵੀ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ ਹਜੇ ਤੱਕ। ਸਾਨੂੰ ਕਹਿੰਦੇ ਪਏ ਵੀ ਤੁਸੀਂ ਥਾਣੇ ਆਓ, ਥਾਣੇ ਇਵੇਂ ਕਰੋ, ਉਵੇਂ ਕਰੋ। ਅਸੀਂ ਕਿਹਾ ਵੀ ਸਾਨੂੰ ਕੁਛ ਨਹੀਂ ਕਰਨਾ, ਸਾਨੂੰ ਕੁਛ ਵੀ ਨਹੀਂ ਕਰਨਾ, ਅਸੀਂ ਕਹਿੰਦੇ ਪਏ ਨੂੰ।
ਹੁਣ ਅੱਜ ਕੀ ਹੋਇਆ ਸੁਬਾਹ?
ਅੱਜ ਸਵੇਰੇ ਉਹ ਆਏ ਸੀ, ਪਤਾ ਨਹੀਂ ਕਿਹਦੇ ਨਾਲ ਆਏ ਸੀ, ਮੈਂ ਨਹੀਂ ਜਾਣਦੀ ਉਹਨਾਂ ਨੂੰ ਵੀ ਕਿਹਦੇ ਨਾਲ ਆਏ ਸੀ। ਸਰ ਆਏ ਸੀ, ਵੱਡੇ SHO ਆਏ ਸੀ, ਬਿਨਾਂ ਵਰਦੀ ਕੇ ਸੀ, ਨਾਲ ਕੋਈ ਦੋ ਤਿੰਨ ਪੁਲਿਸ ਵੀ ਸੀ, ਮੈਂ ਨਹੀਂ ਜਾਣਦੀ।
ਉਹ ਵਰਦੀ 'ਚ ਸੀ ਨਾਲ ਆਏ ਸੀ?
ਹਾਂਜੀ, ਉਹ ਤਾਂ ਵਰਦੀ ਸੇ ਸੀ। ਜੋ ਉਹ ਵੱਡੇ ਹੈਗੇ ਨਾ ਅਫਸਰ, ਉਹ ਵਰਦੀ ਸੇ ਨਹੀਂ ਸੀ।
ਬਿਨਾਂ ਵਰਦੀ ਤੋਂ ਆਏ?
ਹਾਂਜੀ, ਬਿਨਾਂ ਵਰਦੀ ਕੇ ਸੀ।
ਬਿਨਾਂ ਵਰਦੀ ਕੇ ਸੀ। ਔਰ ਹੁਣ ਉਹ ਆਏ ਸੀ ਨਾਲ ਕੋਈ, ਕਹਿੰਦੇ ਵੀ ਤੁਸੀਂ ਰਾਜੀਨਾਮਾ ਕਰ ਲਓ। ਅਸੀਂ ਕਿਹਾ ਵੀ ਸਾਨੂੰ ਨਹੀਂ ਕਰਨਾ ਰਾਜੀਨਾਮਾ। ਫਿਰ ਬਾਅਦ 'ਚ ਮੇਰੀ ਸੱਸ ਦੀ ਹੋ ਗਈ ਤਬੀਅਤ ਖਰਾਬ, ਮੈਂ ਸੱਸ ਨੂੰ ਲੈ ਕੇ ਹਸਪੀਟਲ ਆ ਗਈ ਹਾਂ।
ਕੀ ਹੋਇਆ ਸੀ ਸੱਸ ਨੂੰ ਉੱਥੇ? ਜਦੋਂ ਪੁਲਿਸ ਵਾਲੇ ਘਰੇ ਸੀ ਉਦੋਂ ਹੀ ਹੋਇਆ ਜਾਂ ਉਸ ਤੋਂ ਬਾਅਦ ਹੋਇਆ?
ਪਹਿਲੇ, ਯਾਨੀ ਕਿ ਉਹ ਜੋ ਬੋਲਣ ਲੱਗੇ ਸੀ ਜਦ ਵੀ ਮੇਰੀ ਸੱਸ ਬਿਮਾਰ ਹੋ ਗਈ ਸੀ, ਵੀ ਹਾਰਟ ਦੀ ਸ਼ਿਕਾਇਤ ਹੈਗੀ ਮੇਰੀ ਸੱਸ ਨੂੰ ਤੇ ਗੰਗਾ ਨਗਰ ਦੀ ਦਵਾਈਆਂ ਚੱਲਦੀਆਂ ਮੇਰੇ ਸੱਸ ਦੇ।
ਕੀ ਹੋਇਆ ਕੀ ਸੀ?
ਆਹ 2-3 ਸਾਲ ਹੋ ਗਏ ਜੀ ਸਰ, ਜੇ ਗੰਗਾ ਨਗਰ ਦੀ ਚੱਲਦੀ ਹੈ ਮੇਰੀ ਸੱਸ ਕੀ ਦਵਾਈਆਂ, ਹੁਣ ਵੀ ਚੱਲੀ ਜਾਂਦੀ ਹੈ।
ਉਦੋਂ ਕੋਈ ਬੇਹੋਸ਼ ਹੋ ਗਏ ਸੀ ਜਾਂ ਕੀ ਹੋਇਆ ਸੀ?
ਬੇਹੋਸ਼ ਹੋ ਗਏ, ਡਿੱਗ ਪਏ ਸੀ ਨੀਚੇ ਮੇਰੀ ਸੱਸ। ਫਿਰ ਉਹਨਾਂ ਨੂੰ ਚੱਕ ਕੇ ਅਸੀਂ ਹਸਪਤਾਲ ਲੈ ਕੇ ਆਏ ਹਾਂ। ਉਹ ਪਤਾ ਨਹੀਂ ਵੀ ਪਿੱਛੋਂ ਉਹ ਭੱਜ ਕੇ ਹੋਇਆ ਵੀ ਸਾਨੂੰ ਨਹੀਂ ਪਤਾ। ਅਸੀਂ ਹਸਪੀਟਲ ਆ ਗਏ, ਸੱਸ ਨੂੰ ਭਰਤੀ ਕਰਾਇਆ, ਟੀਕੇ ਟੁੱਕੇ ਦਿੱਤੇ, ਦਵਾਈ ਪਾਣੀ ਦਿੱਤੀ ਮੇਰੀ ਸੱਸ ਨੂੰ। ਉਹ ਬੈਠੇ ਹੈ ਜੀ।
ਠੀਕ ਹੈ, thank you.
ਮੈਂ Gurcharan Singh Sandhu, state media panelist, Bharatiya Janata Party Punjab. ਅੱਜ ਅਸੀਂ ਇੱਥੇ ਮਲੋਟ ਪਹੁੰਚੇ ਹਾਂ ਔਰ ਜਿਵੇਂ ਮੇਰੇ ਤੋਂ ਪਹਿਲਾਂ ਸਰਦਾਰ ਸੁਖਪਾਲ ਸਿੰਘ ਜੀ ਸਰਾਂ ਸਾਹਿਬ, ਉਹਨਾਂ ਨੇ ਪੂਰੀ ਡਿਟੇਲ ਦੇ ਵਿੱਚ ਦੱਸਿਆ ਹੈ ਕਿ ਕੀ ਘਟਨਾ ਵਾਪਰੀ ਹੈ ਔਰ ਉਹਦੇ ਸੰਬੰਧ ਵਿੱਚ ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਕਿਸੇ ਵੀ ਧਰਮ ਨੂੰ ਮੰਨਣਾ ਉਹ ਹਰ ਇੱਕ ਇਨਸਾਨ ਦਾ ਆਪਣਾ ਨਿੱਜੀ ਫੈਸਲਾ ਹੁੰਦਾ ਕਿ ਕਿਹੜੇ ਧਰਮ ਨੂੰ ਜਿਹਨੇ ਮੰਨਣਾ। ਤਾਂ ਕਿਸੇ ਨੂੰ ਜ਼ਬਰਦਸਤੀ ਧਰਮ ਪਰਿਵਰਤਨ ਕਰਾਉਣਾ ਇਹ ਬਹੁਤ ਮਾੜੀ ਗੱਲ ਆ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਜਿਹੜੀਆਂ ਦੇਖਣ ਨੂੰ ਪੰਜਾਬ ਦੇ ਵਿੱਚ ਖਾਸ ਤੌਰ 'ਤੇ ਜਿਹੜੀਆਂ ਮਿਲ ਰਹੀਆਂ, ਜੋ ਬਹੁਤ ਮਾੜੀ ਘਟਨਾ ਹੈਗੀ ਆ ਕਿ ਕਿਸੇ ਦੇ ਧਰਮ ਦੇ ਵਿੱਚ ਦਖਲ ਦੇਣਾ, ਕਿਸੇ ਨੂੰ ਆਪਦੇ ਧਰਮ ਤੋਂ ਦੂਰ ਕਰਕੇ ਆਪਣਾ ਧਰਮ ਉੱਤੇ ਠੋਸਣਾ, ਤਾਂ ਇਹ ਬਹੁਤ ਮਾੜੀ ਗੱਲ ਆ, ਨਿੰਦਣਯੋਗ ਆ। ਔਰ ਸਾਡੇ ਹਿੰਦੂ ਸੰਗਠਨ ਦੇ ਲੀਡਰ ਜਿਹੜੇ ਹੈਗੇ ਆ ਪ੍ਰਵੀਨ ਮਦਾਨ ਜੀ, ਇਹ ਵੀ ਇੱਥੇ ਮੌਜੂਦ ਨੇ, ਫਿਰ ਸੀਤਾਰਾਮ ਖਟਕ ਜੀ, ਇਹ ਵੀ ਇੱਥੇ ਮੌਜੂਦ ਨੇ ਔਰ ਬਹੁਤ ਸਾਰੇ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਹਸਪੀਟਲ ਦੇ ਵਿੱਚ ਪਹੁੰਚੇ ਨੇ। ਮਾਤਾ ਜੀ ਜਿਨ੍ਹਾਂ ਨੂੰ ਹਾਰਟ ਅਟੈਕ ਆਇਆ ਸੀਗਾ, ਉਹ ਵੀ ਇੱਥੇ ਦਾਖਲ ਨੇ, ਉਹਨਾਂ ਦਾ ਪਤਾ ਲੈਣ ਵਾਸਤੇ ਔਰ ਪਰਿਵਾਰ ਦੇ ਨਾਲ ਹਮਦਰਦੀ ਰੱਖਣ ਵਾਸਤੇ ਕਰਨ ਵਾਸਤੇ ਅਸੀਂ ਇੱਥੇ ਸਾਰੇ ਪਹੁੰਚੇ ਹਾਂ। ਸੋ ਉਮੀਦ ਹੈ ਕਿ ਜਿਹੜੀ ਪੁਲਿਸ ਹੈਗੀ ਆ ਮਲੋਟ ਦੀ, ਮਾਨਯੋਗ ਡੀਐਸਪੀ ਸਰਦਾਰ ਅੰਗਰੇਜ਼ ਸਿੰਘ, ਉਹਨਾਂ ਤੋਂ ਉਮੀਦ ਕਰਦੇ ਹਾਂ ਕਿ ਬੜੀ ਜਲਦੀ ਜੋ ਵੀ ਜਿਹੜੇ ਜਿਹੜੇ ਦੇ ਖਿਲਾਫ ਕਾਰਵਾਈ ਹੋਣੀ ਬਣਦੀ ਹੈ, ਉਹਨਾਂ ਦੇ ਖਿਲਾਫ ਉਹ ਕਾਰਵਾਈ ਕਰਨਗੇ। ਇਸ ਉਮੀਦ ਦੇ ਨਾਲ ਸਾਰੇ ਜਿਹੜੇ ਹੈਗੇ ਆ ਸੱਜਣ ਇੱਥੇ ਪਹੁੰਚੇ ਆ। ਅੱਜ ਅਸੀਂ ਇਸ ਪਰਿਵਾਰ ਦੇ ਨਾਲ ਆ ਔਰ ਪਰਿਵਾਰ ਦੀ ਡਟ ਕੇ ਅਸੀਂ ਹਰ ਮੁੱਦੇ ਤੇ, ਹਰ ਮਸਲੇ ਤੇ ਅਸੀਂ ਪਰਿਵਾਰ ਦੀ ਸਪੋਰਟ ਕਰਾਂਗੇ।
ਮੈਂ ਸੁਖਪਾਲ ਸਿੰਘ ਸਰਾਂ, ਅੰਤਰਰਾਸ਼ਟਰੀ ਮਹਾਮੰਤਰੀ, ਹਿੰਦੂ ਸਿੱਖ ਮਹਾਸਭਾ। ਸਾਡੇ ਕੋਲ ਸੂਚਨਾ ਮਿਲੀ ਸੀਗੀ ਕਿ ਮਲੋਟ ਦੇ ਰਵਿਦਾਸ ਮੁਹੱਲਾ ਵਿਖੇ 16/10/2025 ਨੂੰ ਕੁਝ ਈਸਾਈ ਪ੍ਰਚਾਰਕ ਪਾਸਟਰ ਨਰੂਲੇ ਦੇ ਪੋਸਟਰ ਵੰਡ ਰਹੇ ਆ ਔਰ ਇੱਕ ਅਤੀ ਗਰੀਬ ਪਰਿਵਾਰ ਰਵਿਦਾਸ ਦੇ ਜੋ ਜੁੱਤੀਆਂ ਵੇਚ ਕੇ ਆਪਣਾ ਗੁਜ਼ਾਰਾ ਕਰਦਾ, ਉਹਨਾਂ ਦੇ ਘਰ ਜਬਰੀ ਵੜ ਕੇ ਉਹਨਾਂ ਨੂੰ ਪੋਸਟਰ ਦੇ ਕੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਭਗਤ ਰਵਿਦਾਸ ਜੀ ਨੂੰ ਮੰਨਣਾ ਛੱਡੋ ਤੇ ਤੁਸੀਂ ਈਸਾਈ ਬਣ ਜਾਓ। ਉਹ ਬੱਚੀ ਹੈ ਜਿਹੜੀ, ਉਹਦੇ ਕੋਈ ਪਿਛਲੇ 5-7 ਸਾਲ ਤੋਂ ਬੱਚਾ ਨਹੀਂ ਹੋਇਆ ਸੀ ਤੇ ਉਹਨੂੰ ਇਸ ਦੀਆਂ ਧਮਕੀਆਂ ਦਿੰਦੇ ਸੀ ਵੀ ਤੇ ਜੇ ਤੂੰ ਰਵਿਦਾਸ ਜੀ ਨੂੰ ਮੰਨਣਾ ਛੱਡ ਦੇਵੇਂਗੀ ਤਾਂ ਤੇਰੇ ਇਹ ਬੱਚਾ ਹੋ ਜਾਵੇਗਾ। ਔਰ ਭਗਤ ਰਵਿਦਾਸ ਜੀ ਨੂੰ ਵੀ ਸ਼ੈਤਾਨ ਕਹਿ ਕੇ ਬੁਲਾਇਆ। ਇੱਕ ਉਹਨਾਂ ਕੋਲੇ ਮਾਤਾ ਲక్ష్ਮੀ ਦੇਵੀ ਜੀ ਦੀ ਫੋਟੋ ਸੀਗੀ, ਉਹਦੀ ਵੀ ਉਹਨੇ ਬੇਅਦਬੀ ਕੀਤੀ, ਉਹਨੂੰ ਵੀ ਬੜੇ ਬੁਰੇ ਸ਼ਬਦ ਬੋਲੇ। ਔਰ ਉਸਨੇ ਜਦੋਂ ਕਿਹਾ ਕਿ ਮੈਂ ਹਿੰਦੂ ਧਰਮ ਨਹੀਂ ਛੱਡਣਾ, ਤਾਂ ਉਹ ਕੁਝ ਈਸਾਈ ਪ੍ਰਚਾਰਕ ਭਾਰਤੀ ਅਤੇ ਉਹਦੇ ਘਰ ਵਾਲਾ ਜੋ ਸੁਰੇਸ਼ ਹੈ, ਪਾਸਟਰ ਹੈਗਾ, ਉਹਨਾਂ ਨੇ ਚਾਕੂਆਂ ਤੇ ਕਾਤਲਾਨਾ ਹਮਲਾ ਕਰ ਦਿੱਤਾ, ਜਿਸ ਤੇ ਉਹ ਤੁਰੰਤ ਹਸਪਤਾਲ ਮਲੋਟ ਵਿਖੇ ਦਾਖਲ ਹੋਏ। ਲੇਕਿਨ ਦਰਖਾਸਤ ਦੇਣ ਦੇ ਬਾਵਜੂਦ ਵੀ ਪੁਲਿਸ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਤਾਂ ਅੱਜ 18/10/2025 ਨੂੰ ਸਵੇਰੇ 10 ਵਜੇ ਥਾਣਾ ਸਿਟੀ ਦਾ ਐਸਐਚਓ ਲੜਕੀ ਦੇ ਘਰ ਗਿਆ ਔਰ ਉਸ ਨੂੰ ਧਮਕਾਉਣ ਲੱਗਿਆ ਕਿ ਤੂੰ ਉਹ ਜਿਹੜੇ ਈਸਾਈ ਪ੍ਰਚਾਰਕ ਹੈਗੇ ਆ, ਉਹਨਾਂ ਨਾਲ ਕੰਪਰੋਮਾਈਜ਼, ਰਾਜੀਨਾਮਾ ਕਰ ਲਵਾ, ਨਹੀਂ ਤਾਂ ਤੇਰੇ ਉੱਤੇ ਅਸੀਂ ਕਾਨੂੰਨੀ ਕਾਰਵਾਈ ਕਰ ਦੇਵਾਂ। ਤਾਂ ਉਹ ਕੁੜੀ ਦੀ ਜੋ ਸੱਸ ਹੈ ਮਨੋਹਰ ਦੇਵੀ, ਉਹ ਪਿਛਲੇ ਕਾਫੀ ਸਾਲਾਂ ਤੋਂ ਹਾਰਟ ਦੀ ਪੇਸ਼ੈਂਟ ਹੈ। ਉਹ ਜਦੋਂ ਉਹਨੂੰ ਧਮਕਾਉਣ ਲੱਗਿਆ ਤੇ ਉਹ ਜਿਹੜੀ ਮਾਤਾ ਸੀਗੀ ਉਹਦੀ ਸੱਸ, ਉਹਨੂੰ ਹਾਰਟ ਅਟੈਕ ਆ ਗਿਆ, ਜਿਸ ਤੇ ਉਹ ਬੇਹੋਸ਼ ਹੋ ਕੇ ਗਿਰ ਗਈ। ਉਹਨੂੰ ਤੁਰੰਤ ਸਿਵਲ ਹਸਪਤਾਲ ਮਲੋਟ ਵਿਖੇ ਦਾਖਲ ਕਰਵਾਇਆ ਗਿਆ। ਅੱਜ ਅਸੀਂ ਉੱਥੇ ਉਹਨਾਂ ਨੂੰ, ਬੱਚੀ ਨੂੰ ਹੌਸਲਾ ਦੇਣ ਆਏ ਹਾਂ ਔਰ ਸਨਮਾਨਿਤ ਕਰਨ ਆਏ ਹਾਂ, ਜਿਹਨੇ ਇੰਨੀ ਵੱਡੀ ਹਿੰਮਤ ਦਿਖਾਈ। ਨਾਲ ਹੀ ਅਸੀਂ ਡੀਐਸਪੀ ਨੂੰ ਲਿਖਤ ਸ਼ਿਕਾਇਤ ਦਿੱਤੀ ਹੈ ਕਿ ਉਕਤ ਐਸਐਚਓ ਦੇ ਖਿਲਾਫ ਉਹ ਮਾਤਾ ਨੂੰ ਧਮਕਾਉਣ, ਉਹਨੂੰ ਜਿਹੜੇ ਡਿਪਰੈਸ਼ਨ ਦੇ ਕਾਰਨ ਹਾਰਟ ਅਟੈਕ ਆਇਆ, ਉਹਦੇ ਉੱਤੇ ਕਾਨੂੰਨੀ ਕਾਰਵਾਈ ਕਰਕੇ ਐਸਐਚਓ ਤੇ ਪਰਚਾ ਦਰਜ ਕੀਤਾ ਜਾਵੇ ਤੇ ਦੋਸ਼ੀ ਜਿਹੜੇ ਈਸਾਈ ਪ੍ਰਚਾਰਕ ਹੈ, ਜਿਨ੍ਹਾਂ ਨੇ ਕਾਤਲਾਨਾ ਹਮਲਾ ਕੀਤਾ ਸੀ, ਜਿਨ੍ਹਾਂ ਨੇ ਸਾਡੇ ਭਗਤ ਰਵਿਦਾਸ ਜੀ ਦੀ, ਮਾਤਾ ਲక్ష్ਮੀ ਦੇਵੀ ਜੀ ਦੀ ਬੇਅਦਬੀ ਕੀਤੀ ਸੀ, ਉਹਨਾਂ ਉੱਤੇ ਤੁਰੰਤ FIR ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਇਹ ਜਿਹੜੇ ਈਸਾਈ ਪ੍ਰਚਾਰ ਇਸ ਤਰ੍ਹਾਂ ਦਾ ਕਰਦੇ ਪਏ ਆ ਗੈਰ ਕਾਨੂੰਨੀ, ਉਹਨਾਂ ਤੇ ਤੁਰੰਤ ਰੋਕ ਲਗਾਈ ਜਾਵੇ।
ਇਹ ਜਿਹੜੀ ਰੇਡ ਕੀਤੀ ਸੁਬਾਹ ਪੁਲਿਸ ਆਈ ਸੀ, ਉਹ ਕਿੰਨੇ ਮੁਲਾਜ਼ਮ ਸੀ, ਕਿੰਨਾ ਦੇ ਘਰੇ ਆਏ ਸੀ?
ਉਹ ਜਿਹੜੀ ਰੇਡ ਕੀਤੀ ਗਈ ਆ, ਉਹ ਜਿਹੜੀ ਇਹ ਲੜਕੀ ਹੈਗੀ ਆ, ਮਦਈ ਆ, ਜਿਹਦੇ ਤੇ ਸੱਟਾਂ ਮਾਰੀਆਂ, ਜਿਹਨੂੰ ਮਜਬੂਰ ਕੀਤਾ ਸੀ ਧਰਮ ਪਰਿਵਰਤਨ ਕਰਨ ਲਈ, ਇਹਦੇ ਮਦਈਆਂ ਦੇ ਘਰ ਹੀ ਐਸਐਚਓ ਬਿਨਾਂ ਵਰਦੀ ਤੋਂ ਆਪਣੀ ਸਰਕਾਰੀ ਗੱਡੀ ਦੇ ਉੱਤੇ ਰੇਡ ਕਰਨ ਗਿਆ ਸੀ, ਚਾਰ ਸਿਪਾਹੀ ਕੇ ਤਿੰਨ ਸਿਪਾਹੀਆਂ ਦੇ ਨਾਲ।
ਹਾਂ, ਵਰਦੀ ਦੇ ਵਿੱਚ ਨਹੀਂ ਸੀ?
ਵਰਦੀ ਵਿੱਚ ਨਹੀਂ ਸੀਗਾ। ਤਾਂ ਜਦੋਂ ਇਹ ਮਾਤਾ ਨੂੰ ਹਾਰਟ ਅਟੈਕ ਹੋ ਗਿਆ, ਬੇਹੋਸ਼ ਹੋ ਕੇ ਗਿਰ ਗਈ, ਤਾਂ ਫਿਰ ਉੱਥੋਂ ਭੱਜ ਆਇਆ, ਜਿਹਦੀ ਅਸੀਂ ਸ਼ਿਕਾਇਤ ਹੁਣ ਮਾਨਯੋਗ ਡੀਐਸਪੀ ਸਿਟੀ ਨੂੰ ਦੇ ਰਹੇ ਹਾਂ, ਤਾਂ ਜੋ ਇਸ ਐਸਐਚਓ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਇਹਦੀ ਜਾਂਚ ਕੀਤੀ ਜਾਵੇ ਕਿ ਇਹਦੇ ਈਸਾਈਆਂ ਪ੍ਰਚਾਰਕਾਂ ਨਾਲ ਕੀ ਰਿਲੇਸ਼ਨ ਹੈ, ਕੀ ਜੋ ਧਰਮ ਪਰਿਵਰਤਨ ਹੋ ਰਿਹਾ ਉਹਦੇ ਵਿੱਚ ਐਸਐਚਓ ਦਾ ਕੋਈ ਰੋਲ ਹੈ ਜਾਂ ਉਹਦੀ ਭੂਮਿਕਾ ਹੈ, ਇਹਦੀ ਵੀ ਜਾਂਚ ਕੀਤੀ ਜਾਵੇ।
ਤੁਹਾਡਾ ਕਹਿਣ ਦਾ ਮਤਲਬ ਕਿ ਜਿਹੜੀ ਐਸਐਚਓ ਦਾ ਜਿਹੜਾ ਇਨਸਾਫ ਹੈ, ਜਿਹੜਾ ਮਦਈ ਦਾ ਜਿਹੜਾ ਬੇਅਦਬੀ ਦਾ ਮਾਮਲਾ ਨਹੀਂ ਦਰਜ ਹੋਇਆ, ਪਰ ਲੇਕਿਨ ਰਾਜੀਨਾਮੇ ਦਾ ਪ੍ਰੈਸ਼ਰ ਹੈ।
ਬਿਲਕੁਲ, ਪਰਚਾ ਨਾ ਦਰਜ ਕਰਕੇ ਉਲਟਾ ਮਦਈ ਪਰਿਵਾਰ ਤੇ ਜ਼ੋਰ ਪਾ ਰਿਹਾ ਕਿ ਤੁਸੀਂ ਈਸਾਈਆਂ ਨਾਲ ਰਾਜੀ ਬੰਦਾ ਕਰ ਲਵੋ ਤੇ ਉਹ FIR ਦਰਜ ਨਹੀਂ ਕਰ ਰਿਹਾ। ਤੇ ਅਸੀਂ ਮਾਨਯੋਗ ਐਸਐਸਪੀ ਨੂੰ ਔਰ ਡੀਜੀਪੀ ਪੰਜਾਬ ਤੋਂ ਇਹੀ ਮੰਗ ਕੀਤੀ ਹੈ ਕਿ ਇਸ ਐਸਐਚਓ ਨੂੰ ਤੁਰੰਤ ਸਸਪੈਂਡ ਕਰਕੇ ਇਹਦੇ ਤੇ ਵਿਭਾਗੀ ਕਾਰਵਾਈ ਵੀ ਕੀਤੀ ਜਾਵੇ ਔਰ ਉਸ ਨੂੰ ਜਿਹੜਾ ਦੋਸ਼ੀ ਹੈ, ਆਪਣਾ ਮਦਈਆਂ ਨੂੰ ਧਮਕਾਇਆ ਹੈ ਔਰ ਮਾਤਾ ਨੂੰ ਹਾਰਟ ਅਟੈਕ ਆਇਆ ਔਰ ਅੱਜ ਤੁਹਾਡੇ ਸਾਹਮਣੇ ਹਸਪਤਾਲ ਦੇ ਵਿੱਚ ਦਾਖਲ ਹੈ, ਉਹ ਉਸਦੀ ਜਿਹੜੀ ਹੈਗੀ ਅਫੈਂਸ ਕੀਤਾ, ਜਿਹੜਾ ਉਹਨੇ ਅਪਰਾਧ ਕੀਤਾ, ਉਹਦੀ ਵੀ ਪਰਚਾ ਦਰਜ ਕਰਕੇ ਉਹਨੂੰ ਐਸਐਚਓ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ।
ਇਹਦੀ ਸ਼ਿਕਾਇਤ ਹੁਣ ਤੁਸੀਂ ਕਿਹਨੂੰ, ਕਿਸ ਨਾਮ ਤੋਂ ਕਿਹਨੂੰ ਦੇ ਰਹੇ ਹੋ?
ਅਸੀਂ ਬਾਈ ਨੇਮ ਵਰਨ ਯਾਦਵ, ਜੋ ਐਸਐਚਓ ਥਾਣਾ ਸਿਟੀ ਹੈ, ਉਹ ਮਾਨਯੋਗ ਡੀਐਸਪੀ ਅੰਗਰੇਜ਼ ਸਿੰਘ ਜੀ ਨੂੰ ਜੋ ਸਿਟੀ ਦੇ ਇੰਚਾਰਜ ਨੇ ਮਲੋਟ ਦੇ, ਉਹਨਾਂ ਨੂੰ ਦੇ ਰਹੇ ਹਾਂ।